ਪ੍ਰੈਜ਼ੀਡੈਂਟ Trump ਉਹਨਾਂ ਨੇ ਕੈਨੇਡਾ ਦੇ ਉੱਤੇ ਡਬਲ ਟੈਰਿਫ ਲਾ ਦਿੱਤਾ ਹੈਗਾ ਆ ਮੈਟਲਸ ਦੇ ਉੱਤੇ, ਸਟੀਲ ਦੇ ਉੱਤੇ ਪੱਚੀ ਪਰਸੈਂਟ ਨੂੰ ਵਧਾ ਕੇ ਪੰਜਾਹ ਪਰਸੈਂਟ ਕਰ ਦਿੱਤਾ ਹੈਗਾ ਆ। ਸੋ ਇਹ ਲੱਗਦਾ ਨਹੀਂ ਜੋ ਟੈਰਿਫ ਦੀ ਲੜਾਈ ਕੈਨੇਡਾ ਤੇ ਅਮਰੀਕਾ ਦੇ ਵਿੱਚ ਚੱਲ ਰਹੀ ਆ, ਉਹ ਠੰਡੇ ਬਸਤੇ ਦੇ ਵਿੱਚ ਪਵੇ, ਪਰ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਅੱਜ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਵੀ ਡਬਲ ਟੈਰਿਫ ਲਾਉਣ ਜਾ ਰਹੇ, ਯਾਨੀ ਕਿ ਪਹਿਲਾਂ ਪੱਚੀ ਪਰਸੈਂਟ ਸੀ, ਉਹ ਵੱਧ ਕੇ ਪੰਜਾਹ ਪਰਸੈਂਟ ਹੋ ਜਾਊਗਾ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਵੀ ਕੈਨੇਡਾ ਵਾਲਿਆਂ ਨੂੰ ਵੀ ਇਮੀਡੀਏਟਲੀ ਜਿਹੜਾ ਐਂਟੀ ਅਮਰੀਕਨ ਫਾਰਮਰ ਟੈਰਿਫ ਹੈਗਾ ਢਾਈ ਸੌ ਪਰਸੈਂਟ ਤੋਂ ਲੈ ਕੇ ਤਿੰਨ ਸੌ ਨੱਬੇ ਪਰਸੈਂਟ ਤੱਕ ਬਹੁਤ ਸਾਰੀਆਂ ਯੂ ਐਸ ਦੇ ਡੇਅਰੀ ਪ੍ਰੋਡਕਟਸ ਦੇ ਉੱਤੇ ਹੈਗਾ, ਉਸ ਨੂੰ ਘਟਾਉਣਾ ਚਾਹੀਦਾ ਜਾਂ ਉਸ ਨੂੰ ਰਿਮੂਵ ਕਰਨਾ ਚਾਹੀਦਾ। ਸੋ ਅਲਟੀਮੇਟਲੀ ਕੋਈ ਨਾ ਕੋਈ ਜਿਹੜੀ ਡੀਲ ਹੋਣੀ ਚਾਹੀਦੀ ਆ। ਇਹ ਮੈਨੂੰ ਵੀ ਪਹਿਲੀ ਵਾਰੀ ਪਤਾ ਲੱਗਾ ਵੀ ਕੈਨੇਡਾ ਵਾਲੇ ਜਿਹੜੇ ਆ ਉਹ ਜੀ ਆ, ਜਿਹੜੇ ਫਾਰਮਰ ਪ੍ਰੋਡਕਟਸ ਆ, ਖਾਸ ਕਰਕੇ ਜਿਹੜੇ ਡੇਅਰੀ ਦੇ ਪ੍ਰੋਡਕਟਸ ਆ, ਉਹਨਾਂ ਤੇ ਢਾਈ ਸੌ ਪਰਸੈਂਟ ਤੋਂ ਲੈ ਕੇ ਤਿੰਨ ਸੌ ਨੱਬੇ।
ਡੇਅਰੀ ਦੇ ਉੱਤੇ ਤਿੰਨ ਸੌ ਪਰਸੈਂਟ ਤੱਕ ਲੱਗ ਤਾਂ ਹੀ ਹਰਜੋਤ ਸਿੰਘ ਜੀ, ਕੈਨੇਡਾ ਵਾਲੇ ਬਾਰਡਰ ਟੱਪ ਕੇ ਉਰੇ ਕਾਸਕੋ ਤੋਂ ਲੈ ਕੇ ਜਾਂਦੇ ਆ ਦੁੱਧ, ਵੀ ਉੱਥੋਂ ਮਹਿੰਗਾ ਬਹੁਤ ਮਿਲਦਾ ਜੀ, ਉਧਰੋਂ ਲੈਣਾ ਹੁੰਦਾ ਜੀ।
ਸੋ ਬਿਲਕੁਲ, ਸੋ ਇਹਦੇ ਨਾਲ ਇੱਕ ਵਾਰੀ ਫੇਰ ਜਿਹੜੀ ਸਟਾਕ ਮਾਰਕੀਟ ਆ ਉਹਨੂੰ ਬਹੁਤ ਕਾਫੀ ਜ਼ਿਆਦਾ ਜਿਹੜਾ ਅੱਜ ਝਟਕਾ ਲੱਗਾ ਹੈਗਾ। ਅੱਜ ਫੇਰ ਸਟਾਕ ਮਾਰਕੀਟ ਡਾਊਨ ਆ। ਪਿਛਲੇ ਦੋ ਦਿਨਾਂ ਦੇ ਵਿੱਚ ਜਿਹੜੀ ਸਟਾਕ ਮਾਰਕੀਟ ਆ ਉਹ ਲਗਭਗ ਹਜ਼ਾਰ ਪੁਆਇੰਟ ਦੇ ਕਰੀਬ ਡਾਊਨ ਚਲੇ ਗਏ ਸੀ।
ਕੱਲ੍ਹ ਤਾਂ ਨੌ ਸੌ ਪੁਆਇੰਟ ਗਏ ਸੀ, ਪੰਜ ਸੌ ਅੱਜ ਗਏ, ਸੋ ਚੌਦਾਂ ਪੰਦਰਾਂ ਸੌ ਦੋ ਦਿਨਾਂ ਚ ਹੋ ਚੁੱਕਾ ਹੈ ਜੀ। ਹੂੰ ਸੋ ਇਹਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ, ਸੌਰੀ ਮੈਂ ਤੁਹਾਡੀ ਗੱਲ ਨੂੰ ਵਿੱਚੇ ਕੱਟ ਰਿਹਾ, ਇਹਦੇ ਵਿੱਚ ਮੈਂ ਐਡ ਕਰਦਾ ਜਾਵਾਂ, ਕੱਲ ਜਿਹੜਾ ਓਨਟੈਰੀਓ ਨੇ ਪੱਚੀ ਪਰਸੈਂਟ ਜਿਹੜਾ ਬਿਜਲੀ ਦੇ ਉੱਤੇ ਟੈਰਿਫ ਸ਼ੁਰੂ ਹੋਇਆ ਆ, ਉਸ ਦੇ ਹੁਣ ਜਵਾਬ ਦੇ ਵਿੱਚ ਕਹਿੰਦੇ ਵੀ ਇਹ ਲੱਗ ਰਿਹਾ ਵੀ ਪ੍ਰੈਜ਼ੀਡੈਂਟ ਟਰੰਪ ਨੇ ਜਿਹੜੇ ਮੈਟਲਸ ਆ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਜਿਹੜੇ ਸਿਰਫ ਕੈਨੇਡਾ ਤੋਂ ਆ ਰਹੇ ਆ, ਉਸ ਉੱਤੇ ਪੰਜਾਹ ਪਰਸੈਂਟ ਜਿਹੜਾ ਟੈਰਿਫ ਆ ਉਹ ਠੋਕ ਦਿੱਤਾ ਹੈਗਾ ਆ। ਸੋ ਇਹ ਹੁਣ ਕਿੰਨਾ ਕੁ ਚਿਰ ਜਿਹੜਾ ਉਹ ਰਹੂਗਾ ਕਿ ਟਰੰਪ ਹੁਣੀ ਦੁਬਾਰਾ ਯੂ ਟਰਨ ਤਾਂ ਨਹੀਂ ਇਸ ਦੇ ਉੱਤੇ ਮਾਰਦੇ, ਇਹ ਦੇਖਣ ਵਾਲੀ ਜਿਹੜੀ ਗੱਲ ਆ। ਉਹਨਾਂ ਨੇ ਸਬਸਟੈਂਸ਼ੀਅਲ ਇਨਕਰੀਜ਼ ਦੇ ਬਾਰੇ ਇੱਕ ਵਾਰੀ ਫੇਰ ਕਿਹਾ ਵੀ ਦੋ ਅਪ੍ਰੈਲ ਨੂੰ ਜਦ ਰੈਸੀਪ੍ਰੋਕਲ ਟੈਰਿਫਸ ਲਾਉਣੇ ਆ, ਉਸ ਦੇ ਵਿੱਚ ਜਿੰਨਾ ਜਿੰਨਾ ਟੈਰਿਫ ਜਵਾਬੀ ਕਾਰਵਾਈ 'ਚ ਕੈਨੇਡਾ ਨੇ ਜਾਂ ਮੈਕਸੀਕੋ ਨੇ ਜਿਹੜਾ ਲਾਉਣਾ ਆ, ਓਨਾ ਹੀ ਜਿਹੜਾ ਅਸੀਂ ਮੁੜ ਦੁਬਾਰਾ ਐਕਸਟਰਾ ਜਿਹੜਾ ਉਹ ਕਰ ਦੇਣਾ ਆ। ਇਸ ਟਾਈਮ ਰਸ਼ੀਆ ਜਿਹੜਾ ਆ ਉਹ ਪੌਪਕੌਰਨ ਖਾ ਰਿਹਾ, ਆਨੰਦ ਜਿਹੜਾ ਉਹ ਲੈ ਰਿਹਾ ਆ ਵੀ ਵੈਸਟ ਵਾਲੇ ਆਪਸ ਦੇ ਵਿੱਚ ਜਿਹੜੇ ਉਹ ਸਿੰਗ ਫਸਾ ਕੇ ਬੈਠੇ ਹੋਏ ਆ, ਵੀ ਆਂਢੀ ਗੁਆਂਢੀ ਉਹ ਜਿਹੜੇ ਉਹ ਲੜਨ ਲੱਗੇ ਹੋਏ ਆ। ਜਿਹੜੇ ਟਰੰਪ ਹੁਣੀ ਰਸ਼ੀਆ ਦਾ ਪ੍ਰੋਪਗੈਂਡਾ ਖੁਦ ਆਪ ਵਾਈਟ ਹਾਊਸ ਤੋਂ ਕਈ ਵਾਰੀ ਬੋਲ ਦਿੰਦੇ ਆ, ਪਤਾ ਨਹੀਂ ਉਹ ਜਾਣ ਕੇ ਬੋਲਦੇ ਆ ਜਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਪਰ ਇਹ ਆ ਵੀ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਆਪਣੇ ਗੁਆਂਢੀਆਂ ਦੇ ਨਾਲ ਜਿਹੜਾ ਇਸ ਟਾਈਮ ਜਿਹੜਾ ਰਿਸ਼ਤਾ ਆ, ਨਾਤਾ ਆ, ਉਹ ਜ਼ਰੂਰ ਕਾਫੀ ਕਹਿ ਸਕਦੇ ਵੀ ਨਾਜ਼ੁਕ ਸਥਿਤੀ ਦੇ ਵਿੱਚ ਬਣਿਆ ਪਿਆ ਆ। ਕੈਨੇਡਾ ਨੂੰ ਨਵਾਂ ਜਿਹੜਾ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੇ ਮਾਈਕ ਕਾਰਨੀ ਦੇ ਰੂਪ ਦੇ ਵਿੱਚ ਉਹ ਮਿਲ ਰਿਹਾ ਆ। ਉਹ ਆਲਰੇਡੀ ਟਰੰਪ ਹੋਣਾ ਦੇ ਇਹਨਾਂ ਬਿਆਨਾਂ ਨੂੰ ਲੈ ਕੇ, ਟੈਰਿਫਸ ਨੂੰ ਲੈ ਕੇ ਕਹਿੰਦੇ ਵੀ ਮੈਂ ਇਹਦੇ ਵਿੱਚ ਲੜਾਈ ਲੜਨ ਦੇ ਲਈ ਰੈਡੀ ਹੈਗਾ ਆ। ਕੱਲ ਟਰੂਡੋ ਦੇ ਨਾਲ ਵੀ ਉਹਨਾਂ ਨੇ ਜਿਹੜੀ ਉਹ ਮੁਲਾਕਾਤ ਕੀਤੀ ਸੀ ਤੇ ਉੱਥੇ ਵੀ ਟਰੰਪ ਹੋਣਾ ਨੂੰ ਜਿਹੜੇ ਕਹਿ ਲਓ ਵੀ ਅੱਖਾਂ ਦਿਖਾਉਣ ਦੀ ਉਸ ਦੇ ਵਿੱਚ ਕੋਸ਼ਿਸ਼ ਕੀਤੀ ਆ, ਤੇ ਟਰੰਪ ਹੁਣਾਂ ਨੇ ਆਉਂਦਿਆਂ ਹੀ ਅਗਲੇ ਦਿਨ ਹੀ Steel ਤੇ ਐਲੂਮੀਨੀਅਮ ਦੇ ਉੱਤੇ ਜਿਹੜਾ ਟੈਰਿਫ ਆ ਉਹ ਡਬਲ ਕਰ ਦਿੱਤਾ, ਪੱਚੀ ਤੋਂ ਵਧਾ ਕੇ ਪੰਜਾਹ ਪਰਸੈਂਟ ਜਿਹੜਾ ਉਹ ਕਰ ਦਿੱਤਾ ਹੈਗਾ ਆ। ਸੋ ਕੀ ਸਮਝੌਤੇ ਆਪਸ ਦੇ ਵਿੱਚ ਇਵੈਂਚੁਅਲੀ ਹੁੰਦੇ ਆ। ਪਿਛਲੀ ਵਾਰ ਜਦ ਮਾਰਚ ਦੇ ਦੋ ਜਾਂ ਤਿੰਨ ਤਰੀਕ ਨੂੰ ਟੈਰਿਫ ਲੱਗਣੇ ਸ਼ੁਰੂ ਹੋਣੇ ਸੀ, ਫਿਰ U S M C A ਦੇ ਤਹਿਤ ਜਿਹੜੇ ਜਿਹੜੇ ਪ੍ਰੋਡਕਟ ਉਸ ਸਮਝੌਤੇ ਦੇ ਅੰਡਰ ਆਉਂਦੇ ਸੀ, ਉਹਨਾਂ ਸਾਰਿਆਂ ਦੇ ਉੱਤੇ ਜਿਹੜੇ ਟੈਰਿਫ ਆ ਉਹ ਵਧਣੋਂ ਇੱਕ ਮਹੀਨੇ ਦੇ ਲਈ ਫਿਰ ਰੁਕ ਗਏ ਸੀਗੇ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਚੱਲ ਰਹੀ ਹੈ, ਤੇ ਜਿੱਦਾਂ ਤੁਸੀਂ ਕਿਹਾ ਵੀ ਇਹਨਾਂ ਟੈਰਿਫ ਵਾਰ ਦੇ ਵਿੱਚ, ਟ੍ਰੇਡ ਵਾਰ ਦੇ ਵਿੱਚ ਜਿਹੜਾ ਸਟਾਕ ਆ ਉਹ ਲਗਾਤਾਰ ਥੱਲੇ ਵੱਲ ਨੂੰ ਮੂਧੇ ਮੂੰਹ ਡਿੱਗਦਾ ਜਾ ਰਿਹਾ ਹੈਗਾ।
ਬਿਲਕੁਲ, ਜਰੋਮ ਪਾਵਲ ਜੋ ਫੈਡਰਲ ਰਿਜ਼ਰਵ ਬੋਰਡ ਦੇ ਚੇਅਰਮੈਨ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਅਸੀਂ ਸਾਡੀ ਪੂਰੀ ਕੋਸ਼ਿਸ਼ ਰਹੂਗੀ ਇਨਫਲੇਸ਼ਨ ਤੇ ਅਨਇੰਪਲੋਇਮੈਂਟ ਦੋਨੋਂ ਹੀ ਘੱਟ ਰਹਿਣ, ਤੇ ਕਹਿੰਦੇ ਵੀ ਜੇ Federal Reserve Board interest rate increase ਕਰ ਸਕਦਾ ਜੇ ਇਨਫਲੇਸ਼ਨ ਸਲੋ ਹੋਵੇ, ਪਰ ਉਹਨਾਂ ਦੇ ਉੱਤੇ ਕਾਫੀ ਪ੍ਰੈਸ਼ਰ ਆ ਵੀ ਇੰਟਰਸਟ ਰੇਟ ਘਟਾਇਆ ਜਾਵੇ। ਸੋ ਕਹਿੰਦੇ ਵੀ U S economy continues to be in good place, ਇਹ ਜਰੋਮ ਪਾਵਲ ਹੁਣਾਂ ਨੇ ਅੱਜ ਸਟੇਟਮੈਂਟ ਜਾਰੀ ਕੀਤੀ ਹੈਗੀ ਆ।
ਜੀ, ਤੇ ਹਰਜੋਤ ਸਿੰਘ।